ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਰਹੋ ਜੀ। ਜਿਨ੍ਹਾਂ ਦੇ ਰਿਸ਼ਤੇ ਹੋ ਚੁੱਕੇ ਹਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈਆਂ ਬੱਚਿਆਂ ਨੂੰ। ਇੱਥੇ ਮੈਂ ਜੋ ਵੀ ਰਿਸ਼ਤੇ ਬੋਲਾਂਗੀ ਜੀ, ਤੁਸੀਂ ਆਪਣੀ ਜ਼ਿੰਮੇਵਾਰੀ ਤੇ ਚੰਗੀ ਤਰ੍ਹਾਂ ਜਾਂਚ ਪੜਤਾਲ ਕਰਕੇ ਕਰਨਾ ਜੀ। ਸਾਡਾ ਮਕਸਦ ਸਿਰਫ ਐਡ ਪਾਉਣਾ ਹੈ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਮੈਂਟ ਵੀ ਕਰਿਆ ਕਰੋ। ਰੱਬ ਨੇ ਤੁਹਾਨੂੰ ਬਹੁਤ ਖੁਸ਼ੀਆਂ ਦੇਣੀਆਂ ਹਨ ਜੀ। ਵਾਹਿਗੁਰੂ ਦਾ ਨਾਮ ਲਿਖਿਆ ਕਰੋ। ਜਿਨ੍ਹਾਂ ਨੇ ਆਪਣੀ ਐਡ ਦੁਬਾਰਾ ਬਾਰ-ਬਾਰ ਲਗਾਣੀ ਹੈ ਜੀ, ਸਾਡੇ WhatsApp number ਤੇ ਕੰਟੈਕਟ ਕਰੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ ਸਿੱਧੂ, ਏਰੀਆ ਬਠਿੰਡਾ ਹੈ ਜੀ। ਜਨਮ ਸਤਾਰਾਂ ਬਾਰਾਂ ਉਨਾਨਵੇਂ ਦਾ। ਸਟੱਡੀ ਇਹਨਾਂ ਨੇ ਬੀਟੈਕ ਕੀਤੀ ਹੈ। ਹਾਈਟ ਇਹਨਾਂ ਦੀ ਛੇ ਫੁੱਟ ਹੈ। ਜ਼ਮੀਨ ਇਹਨਾਂ ਕੋਲ ਸੱਤ ਏਕੜ ਹੈ ਜੀ। ਪੀ ਆਰ ਆਸਟ੍ਰੇਲੀਆ ਹੈ। ਇਹਨਾਂ ਦੀ ਡਿਮਾਂਡ ਹੈ ਕਿ ਲੜਕੀ ਨੇ ਐਨੀ ਗ੍ਰੈਜੂਏਸ਼ਨ ਡਿਗਰੀ ਕੀਤੀ ਗਈ ਹੋਵੇ, ਜੱਟ ਸਿੱਖ ਹੋਵੇ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇੱਕ ਨੌਂ ਪਚਾਨਵੇਂ, ਕੱਦ ਪੰਜ ਫੁੱਟ ਛੇ ਇੰਚ ਹੈ। ਪੜ੍ਹਾਈ ਇਹਨਾਂ ਨੇ ਬੀਐਸਸੀ ਐਗਰੀਕਲਚਰ 'ਚ ਕੀਤੀ ਹੈ ਜੀ। ਜੱਟ ਸਿੱਖ ਵੈਸ਼ਨੋ ਲੜਕਾ ਹੈ, ਗੁਰਸਿੱਖ ਹੈ। ਸ਼ੂਗਰ ਮਿਲ ਵਿੱਚ ਇੰਸਪੈਕਟਰ ਕੱਚਾ ਹੈ ਜੀ। ਇੱਕ ਭੈਣ ਵਿਆਹੀ ਹੋਈ ਹੈ, ਇੱਕ ਭਰਾ ਵਿਆਹਿਆ ਹੋਇਆ ਹੈ ਜੀ। ਜ਼ਮੀਨ ਸਤਾਈ ਏਕੜ ਹੈ। ਮੁੰਡੇ ਦੇ ਹਿੱਸੇ ਸਾਢੇ ਤਿੰਨ ਖੇਤ ਆਉਂਦੇ ਹਨ ਜੀ। ਮਾਤਾ ਜੀ ਘਰੇਲੂ ਹਨ ਜੀ, ਪਿਤਾ ਜੀ ਖੇਤੀਬਾੜੀ ਦਾ ਕੰਮ ਕਰਦੇ ਹਨ। ਕੁੜੀ ਇਹਨਾਂ ਨੂੰ ਨੌਕਰੀ ਵਾਲੀ ਚਾਹੀਦੀ ਹੈ ਜੀ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਫਰੀਦਕੋਟ ਹੈ। ਕੱਦ ਪੰਜ ਫੁੱਟ ਤਿੰਨ ਇੰਚ ਹੈ। ਡੇਟ ਆਫ ਬਰਥ ਹੈ ਜੀ ਛੇ ਦਸ ਉੱਨੀ ਸੌ ਛਿਆਨਵੇਂ। ਕਾਸਟ ਮਹਿਰਾ ਸਿੱਖ, ਕੰਮ ਪੰਜਾਬ ਸਰਕਾਰੀ ਨੌਕਰੀ ਗ੍ਰੇਡ ਬੀ। ਇੱਕ ਭੈਣ ਵਿਆਹੀ ਹੋਈ ਹੈ ਜੀ। ਪੜ੍ਹਾਈ ਬੀਟੈਕ ਐਨਆਈਟੀ ਜਲੰਧਰ ਤੋਂ ਕੀਤੀ ਇਹਨਾਂ ਨੇ। ਇਹਨਾਂ ਵਾਸਤੇ ਸਰਕਾਰੀ ਨੌਕਰੀ ਕਰਦੀ ਜਾਂ ਚੰਗੀ ਪੜ੍ਹੀ ਲਿਖੀ ਗ੍ਰੈਜੂਏਟ, ਸੋਹਣੀ ਤੇ ਸੁਨੱਖੀ ਲੜਕੀ ਦੀ ਲੋੜ ਹੈ। ਇਸ ਰਿਸ਼ਤੇ ਲਈ ਕੋਈ ਹੋਰ ਬੀਸੀ ਕੈਟਾਗਰੀ ਜਾਂ ਜਨਰਲ ਵੀ ਆਪਣਾ ਡਾਟਾ ਭੇਜ ਸਕਦੇ ਹਨ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਏਰੀਆ ਅੰਮ੍ਰਿਤਸਰ ਹੈ ਜੀ। ਕਾਸਟ ਜੱਟ ਸਿੱਖ, ਗੋਤ ਵਿਰਕ, ਕੱਦ ਪੰਜ ਫੁੱਟ ਨੌਂ ਇੰਚ ਹੈ। ਜਨਮ ਉੱਨੀ ਸੌ ਬਾਨਵੇਂ ਦਾ। ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ B A, B G, P G D C A, M P H W diploma ਕੀਤਾ ਇਹਨਾਂ ਨੇ। ਕੰਮ ਪ੍ਰਾਈਵੇਟ ਬੈਂਕਰ ਜੋਬ ਨੇ ਕਰਦੇ ਨੇ ਜੀ। ਜ਼ਮੀਨ ਤਿੰਨ ਏਕੜ ਹੈ। ਪਿਤਾ ਗਵਰਨਮੈਂਟ ਜੋਬ ਰਿਟਾਇਰਡ ਨੇ, ਐਕਸਪਾਇਰ ਨੇ ਜੀ। ਮਾਤਾ ਘਰੇਲੂ ਹੈ। ਨਿਊਜ਼ੀਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ। ਭਰਾ ਇੱਕ ਨਿਊਜ਼ੀਲੈਂਡ ਹੈ, ਪੀ ਆਰ ਹੈ ਸਾਰੀ ਫੈਮਿਲੀ ਦੇ ਨਾਲ। ਇੱਕ ਭੈਣ ਮੈਰਿਡ ਹੈ ਜੀ, ਗਵਰਨਮੈਂਟ ਜੋਬ ਹੈ ਉਹਨਾਂ ਦੀ। ਇਹਨਾਂ ਨੂੰ ਲੋੜ ਹੈ ਜੀ ਪੜ੍ਹੀ ਲਿਖੀ, ਬਾਹਰ ਜਾਣ ਦੀ ਚਾਹਵਾਨ ਲੜਕੀ, ਮੈਡੀਕਲ ਲਾਈਨ ਵਾਲੀ ਨੂੰ ਪਹਿਲ ਦਿੰਦੇ ਹਨ ਜੀ। ਕੱਦ ਪੰਜ ਫੁੱਟ ਚਾਰ ਇੰਚ ਤੱਕ ਹੋਵੇ ਘੱਟੋ ਘੱਟ। ਪਹਿਲਾਂ ਤੋਂ ਬਾਹਰ ਵਾਲੇ ਵੀ ਸੰਪਰਕ ਕਰ ਸਕਦੇ ਹਨ ਜੀ। ਟੈਲੀਫੋਨ ਨੰਬਰ ਦਿੱਤੇ ਗਏ ਹਨ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਵਿਆਹ ਦਾ ਸਾਰਾ ਖਰਚ ਲੜਕੇ ਵੱਲੋਂ ਕੀਤਾ ਜਾਏਗਾ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ, ਕਾਸਟ ਜੱਟ ਸਿੱਖ ਹੈ ਜੀ, ਵੈਜੀਟੇਰੀਅਨ ਹੈ ਜੀ, ਏਜ ਪੱਚੀ ਹੈ, ਹਾਈਟ ਛੇ ਫੀਟ ਹੈ, education master in computer science, father retire government officer ਨੇ, ਮਦਰ ਹਾਊਸਵਾਈਫ ਹੈ ਜੀ। ਸਿਬਲਿੰਗ ਐਲਡਰ ਬ੍ਰਦਰ ਕੈਨੇਡਾ ਹੈ ਜੀ, ਐਲਡਰ ਸਿਸਟਰ ਨਿਊਜ਼ੀਲੈਂਡ ਹੈ। ਇਹਨਾਂ ਨੂੰ ਸੁਟੇਬਲ ਗਰੂਮ ਚਾਹੀਦਾ ਹੈ ਜੀ। ਏਰੀਆ ਅੰਮ੍ਰਿਤਸਰ, ਜਲੰਧਰ, ਹੁਸ਼ਿਆਰਪੁਰ, ਕਪੂਰਥਲਾ ਤੋਂ ਹੋਵੇ ਜੀ। ਵੈਜੀਟੇਰੀਅਨ ਜੱਟ ਗੁਰਸਿੱਖ ਹੋਵੇ, ਏਜ ਚੌਵੀ ਤੋਂ ਅਠਾਈ ਸਾਲ ਤੱਕ ਹੋਵੇ, ਹਾਈਟ ਛੇ ਫੁੱਟ ਇੱਕ ਇੰਚ ਤੋਂ ਛੇ ਫੁੱਟ ਛੇ ਇੰਚ ਤੱਕ ਹੋਵੇ ਜੀ। ਪ੍ਰੋਫੈਸ਼ਨ ਹੋਵੇ ਜੀ, should be well settled ਹੋਵੇ, ਗਵਰਨਮੈਂਟ EMPLOYEE ਹੋਏ ਜਾਂ ਬਾਹਰ ਦੀ ਕੰਟਰੀ ਦਾ ਪੱਕਾ ਹੋਵੇ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਇਹਨਾਂ ਦਾ ਡਿਵੋਰਸ ਹੋ ਚੁੱਕਾ ਹੈ ਜੀ। ਲੜਕੀ ਜਰਮਨ ਵਿੱਚ ਪੱਕੀ ਹੈ। ਇਹਨਾਂ ਨੂੰ ਲੜਕਾ ਜਰਮਨ ਵਿੱਚ ਹੀ ਚਾਹੀਦਾ ਹੈ ਜੀ। ਲੜਕੀ ਦੀ ਉਮਰ ਬਤਾਲੀ ਸਾਲ ਹੈ, ਲੜਕੀ ਐਸਸੀ ਹੈ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਐਨ ਆਰ ਆਈ ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਜਨਮ ਹੈ ਜੀ ਅਪ੍ਰੈਲ ਉੱਨੀ ਸੌ ਛਿਆਨਵੇਂ ਦਾ, ਹਾਈਟ ਪੰਜ ਫੁੱਟ ਸੱਤ ਇੰਚ ਹੈ, ਕਾਸਟ ਅਰੋੜਾ, ਕੈਨੇਡੀਅਨ ਪੀਆਰ ਹੈ ਜੀ। ਸਿਟੀਜ਼ਨਸ਼ਿਪ ਅਪਲਾਈਡ ਕੀਤਾ ਹੈ ਜੀ ਇਹਨਾਂ ਨੇ। ਤਿੰਨ ਸਾਲ ਦਾ business diploma in finance and ਦੋ ਸਾਲ ਦਾ practical nursing diploma in Canada ਵਿੱਚ ਕੀਤਾ ਜੀ ਇਹਨਾਂ ਨੇ। ਕੰਮ ਹੈ ਜੀ ਇਹਨਾਂ ਦਾ currently working as registered practical nurse, R P N, L P N। Diet ਇਹਨਾਂ ਦੀ ਵੈਜੀਟੇਰੀਅਨ ਹੈ ਜੀ। ਕਰੰਟਲੀ ਲਿਵਿੰਗ ਹਾਲੀਫੈਕਸ, ਕੈਨੇਡਾ। ਇਹਨਾਂ ਦਾ ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਮਨੀਲਾ ਜੰਮਪਲ, ਕੱਦ ਪੰਜ ਫੁੱਟ ਦਸ ਇੰਚ ਹੈ, ਉਮਰ ਸਤਾਰਾਂ ਦਸ ਦੋ ਹਜ਼ਾਰ ਚਾਰ ਹੈ। ਪੜ੍ਹਾਈ ਇਹਨਾਂ ਨੇ ਕੀਤੀ ਹੈ ਜੀ ਬਿਜ਼ਨਸ ਮਾਰਕੀਟਿੰਗ, ਤੀਜੇ ਸਾਲ ਡਿਗਰੀ ਕਰ ਰਿਹਾ ਹੈ। ਮਨੀਲਾ ਵਿੱਚ ਆਪਣੀ ਫਾਈਨੈਂਸ ਕੰਪਨੀ ਹੈ, ਉਹਦੇ ਵਿੱਚ ਬੇਟਾ ਅਤੇ ਮੰਮੀ ਡੈਡੀ ਕੰਮ ਕਰਦੇ ਨੇ ਜੀ। ਆਪਣਾ ਕੰਮ ਹੈ ਇਹਨਾਂ ਦਾ। ਜ਼ਮੀਨ ਸੱਤ ਕਿੱਲੇ ਹੈ, ਏਰੀਆ ਮੋਗਾ ਹੈ, ਘਰ ਸ਼ਹਿਰ ਵਿੱਚ ਹੈ। ਲੜਕੀ ਦੀ ਭੈਣ, ਦਾਦਾ ਦਾਦੀ, ਭੂਆ, ਸਾਰੀ ਫੈਮਿਲੀ ਕੈਨੇਡਾ 'ਚ ਵੈਲ ਸੈਟਲਡ ਹੈ, ਸਰੀ ਬੀਸੀ ਵਿੱਚ। ਲੜਕੇ ਨੇ ਵੀ ਕੈਨੇਡਾ ਆ ਜਾਣਾ ਹੈ। ਇਹਨਾਂ ਨੂੰ ਲੜਕੀ ਕੈਨੇਡਾ ਪੀਆਰ ਚਾਹੀਦੀ ਹੈ ਜੀ। ਬੀਸੀ ਏਰੀਆ ਨੂੰ ਪਹਿਲ ਦਿੱਤੀ ਜਾਏਗੀ। ਕੁੜੀ ਦੀ ਹਾਈਟ ਪੰਜ ਫੁੱਟ ਛੇ ਇੰਚ ਤੱਕ ਹੋਵੇ, ਉਮਰ ਵੀਹ ਤੋਂ ਬਾਈ ਸਾਲ ਤੱਕ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ ਪੰਕੂ, ਯੂਰਪ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ, ਕੱਦ ਛੇ ਫੁੱਟ ਹੈ, ਪੜ੍ਹਾਈ ਬੀਏ ਕੀਤੀ ਇਹਨਾਂ ਨੇ। ਦੋ ਭਰਾ ਨੇ ਜੀ, ਦੋਵੇਂ ਭਰਾ ਬੈਲਜੀਅਮ 'ਚ ਆਪਣਾ ਬਿਜ਼ਨਸ ਹੈ ਇਹਨਾਂ ਦਾ। ਪਿਤਾ ਆਰਮੀ 'ਚੋਂ ਰਿਟਾਇਰ ਨੇ, ਸੂਬੇਦਾਰ ਮੇਜਰ। ਮਾਤਾ ਹਾਊਸਵਾਈਫ ਨੇ। ਜ਼ਮੀਨ ਤਿੰਨ ਕਿੱਲੇ ਹੈ ਜੀ, ਕਮਰਸ਼ੀਅਲ ਪ੍ਰਾਪਰਟੀ ਹੈ, ਰੈਂਟ ਇਨਕਮ ਨੱਬੇ ਹਜ਼ਾਰ ਰੁਪਇਆ ਪਰ ਮਹੀਨਾ। ਭੈਣ ਆਸਟ੍ਰੇਲੀਆ ਵਿੱਚ ਹੈ ਜੀ। ਇਹਨਾਂ ਨੂੰ ਪੜ੍ਹੀ ਲਿਖੀ ਸੋਹਣੀ ਲੜਕੀ ਦੀ ਲੋੜ ਹੈ। ਯੂਰਪ ਵਾਲੇ ਵੀ ਸੰਪਰਕ ਕਰਨ, ਏਰੀਆ ਲੁਧਿਆਣਾ ਹੈ।
ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕੈਨੇਡਾ ਪੀਆਰ, ਜਨਮ ਦੋ ਹਜ਼ਾਰ ਦਾ ਜੀ, study plus two non medical India ਤੋਂ ਕੀਤੀ ਜੀ। ਕੈਨੇਡਾ ਵਿੱਚ ਹੈਲਥ ਕੇਅਰ ਡਿਪਲੋਮਾ ਕੀਤੀ ਹੈ ਜੀ ਇਹਨਾਂ ਨੇ। ਹਾਈਟ ਪੰਜ ਫੁੱਟ ਛੇ ਇੰਚ ਹੈ, ਕਾਸਟ ਜੱਟ ਸਿੱਖ। ਇੱਕ ਭਰਾ ਇੰਡੀਆ ਵਿੱਚ ਜੋਬ ਕਰਦਾ ਹੈ ਜੀ, ਕੁੜੀ ਕੈਨੇਡਾ ਵਿੱਚ ਹੈਲਥ ਕੇਅਰ ਦੀ ਜੋਬ ਕਰਦੀ ਹੈ। ਏਰੀਆ ਮੋਗਾ ਹੈ ਜੀ ਇਹਨਾਂ ਦਾ। ਰਿਸ਼ਤੇ ਲਈ ਉਹੀ ਸੰਪਰਕ ਕਰਨ ਜੀ ਜੋ ਭਰਾ ਨੂੰ ਰਿਸ਼ਤਾ ਕਰਵਾ ਸਕਣ। ਮੈਰਿਜ ਬਿਊਰੋ ਵਾਲੇ ਮਾਫ ਕਰਨ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਕੌਰ ਹੰਸ, ਡੇਟ ਆਫ ਬਰਥ ਹੈ ਜੀ ਫਸਟ ਦਸੰਬਰ ਦੋ ਹਜ਼ਾਰ ਛੇ, ਵਿਲੇਜ ਹੈ ਜੀ ਬੁਰਾ ਗੁੱਜਾ, ਕਾਸਟ ਮਜਬੀ ਸਿੱਖ ਹੈ ਜੀ। ਦੋ ਬ੍ਰਦਰ ਨੇ ਜੀ, ਇੱਕ ਸਟੱਡੀ ਕਰ ਰਿਹਾ ਹੈ। ਕੁਆਲੀਫਿਕੇਸ਼ਨ ਹੈ ਜੀ ਕੰਪਿਊਟਰ ਕੋਰਸ ਕੀਤਾ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਜੀ ਨਾਨ ਡਰਿੰਕਰ, ਨਾਨ ਸਮੋਕਰ, ਮੁੰਡਾ ਟਰਬਨ ਵੀਅਰ ਨਾ ਹੋਵੇ ਜੀ, ਕਟਿੰਗ ਵਾਲਾ ਹੋਵੇ, ਮੁੰਡੇ ਦਾ ਨੇਚਰ ਵਧੀਆ ਹੋਵੇ, ਨਾਈਸ ਹੋਵੇ, ਜ਼ਮੀਨ ਉਹਦੇ ਕੋਲ ਸੱਤ ਕਿੱਲੇ ਹੋਵੇ। ਇਹਨਾਂ ਨੂੰ ਡਿਵੋਰਸ ਤੇ ਐਮਬੀ ਵਾਲੇ ਫੋਨ ਨਾ ਕਰਨ ਜੀ, ਜੱਟ ਸਿੱਖ ਫੈਮਿਲੀ ਫੋਨ ਨਾ ਕਰਨ, ਸਿਰਫ ਮਜਬੀ ਸਿੱਖ ਫੈਮਿਲੀ ਵਾਲੇ ਹੀ ਫੋਨ ਕਰਨ ਜੀ। ਨੰਬਰ ਦਿੱਤਾ ਗਿਆ ਹੈ ਜੀ, ਵਧੇਰੇ ਜਾਣਕਾਰੀ ਲੈ ਸਕਦੇ ਹੋ। ਮਦਰ ਹਾਊਸਵਾਈਫ ਹੈ ਜੀ, ਡਿਸਟ੍ਰਿਕਟ ਮੁਕਤਸਰ ਸਾਹਿਬ। ਲੜਕਾ ਕੰਪਿਊਟਰ ਦਾ ਕੰਮ ਕਰਦਾ ਹੋਵੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਕਾਸਟ ਜੱਟ ਸਿੱਖ, ਜਨਮ ਤੇਈ ਸੱਤ ਉੱਨੀ ਸੌ ਚੁਰਾਨਵੇਂ ਦਾ, ਗੋਤ ਭੁੱਲਰ, ਹਾਈਟ ਛੇ ਫੁੱਟ ਹੈ ਜੀ, ਪੜ੍ਹਾਈ ਬੀਏ ਕੀਤੀ ਹੈ। ਇਹਨਾਂ ਦਾ ਆਪਣਾ ਬਿਜ਼ਨਸ ਹੈ ਜੀ, ਇੱਕ ਪਲਾਟ ਹੈ। ਭਰਾ ਪੰਜਾਬ ਪੁਲਿਸ ਵਿੱਚ ਹੈ ਜੀ। ਦੋਨਾਂ ਭਰਾਵਾਂ ਕੋਲ ਬਾਰਾਂ ਏਕੜ ਜ਼ਮੀਨ ਹੈ। ਇਹਨਾਂ ਨੂੰ ਕੁੜੀ ਸਿੰਪਲ ਚਾਹੀਦੀ ਹੈ, ਘਰੇਲੂ ਘਰੇਲੂ ਚਾਹੀਦੀ ਹੈ, ਡਿਮਾਂਡ ਕੋਈ ਨਹੀਂ ਹੈ ਜੀ। Area Fazilka. N R I ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਉੱਨੀ ਸੌ ਉਨਾਨਵੇਂ ਦਾ, ਕੱਦ ਪੰਜ ਫੁੱਟ ਸਾਢੇ ਸੱਤ ਇੰਚ ਹੈ, ਕਾਸਟ ਜੱਟ ਹੈ, ਇਟਲੀ ਸਿਟੀਜ਼ਨ ਹੈ ਜੀ, ਜੋਬ ਹੋਟਲ ਵਿੱਚ ਕਰਦੇ ਨੇ। ਡਿਵੋਰਸ ਹੋਇਆ ਹੋਇਆ ਜੀ ਇਹਨਾਂ ਦਾ। ਸੱਤ ਸਾਲ ਦੀ ਬੇਟੀ ਹੈ ਜੀ। ਬੱਚੇ ਦੀ ਕਸਟਡੀ ਮਾਂ ਕੋਲ ਹੈ ਜੀ ਇਟਲੀ ਵਿੱਚ। ਦੋ ਕਿੱਲੇ ਜ਼ਮੀਨ ਹੈ ਖੰਨਾ ਵਿੱਚ। ਮੋਰਿੰਡਾ ਰਹਿ ਰਹੇ ਨੇ ਜੀ। ਆਪਣਾ ਘਰ ਇਟਲੀ ਅਤੇ ਇੰਡੀਆ ਵਿੱਚ ਹੈ ਜੀ ਇਹਨਾਂ ਦਾ। ਮੋਮ ਡੈਡ ਸਿਟੀਜ਼ਨ ਇਟਲੀ। ਇਹਨਾਂ ਨੂੰ ਬਿਨਾਂ ਬੱਚੇ ਤੋਂ ਰਿਸ਼ਤਾ ਚਾਹੀਦਾ ਹੈ ਜੀ। ਇਹਨਾਂ ਨੂੰ ਕੁੜੀ ਸੋਹਣੀ ਚਾਹੀਦੀ ਹੈ ਜੀ, ਚਾਹੇ ਪਲੱਸ ਟੂ ਪਾਸ ਹੋਵੇ। ਚੁੰਨੀ ਚੜਾਵਾ ਕਰਨਾ ਹੈ ਜੀ ਇਹਨਾਂ ਨੇ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਡੇਟ ਆਫ ਬਰਥ ਹੈ ਜੀ ਸੋਲਾਂ ਦਸ ਉੱਨੀ ਸੌ ਚੁਰਾਨਵੇਂ, ਕਾਸਟ ਖੱਤਰੀ ਹੈ ਜੀ, ਸੋਢੀ। ਪੜ੍ਹਾਈ ਇਹਨਾਂ ਨੇ ਬੀਟੈਕ ਕੀਤੀ ਹੈ ਜੀ, IT ਕੀਤੀ ਹੈ। ਕੰਮ ਕਰਦੇ ਨੇ ਜੀ founder of Ornamatics I T company Mohali ਵਿੱਚ। ਫਾਦਰ ਬਿਜ਼ਨਸਮੈਨ ਨੇ, ਫਾਰਮਰ, ਲੈਂਡ ਇਹਨਾਂ ਕੋਲ ਪੈਂਤੀ ਏਕੜ ਹੈ। ਮਦਰ ਹਾਊਸਵਾਈਫ ਹੈ ਜੀ। ਹਾਈਟ ਪੰਜ ਫੁੱਟ ਸੱਤ ਇੰਚ ਹੈ। ਸਿਸਟਰ ਤਿੰਨ ਨੇ, ਐਲਡਰ ਸਿਸਟਰ ਮੈਰਿਡ ਹੈ ਜੀ, ਬ੍ਰਦਰ ਇੱਕ ਐਲਡਰ ਬ੍ਰਦਰ ਮੈਰਿਡ ਹੈ ਜੀ। ਏਰੀਆ ਇਹਨਾਂ ਦਾ ਖਰੜ ਹੈ। ਸਿਰਫ ਗੁਰੂ ਗ੍ਰੰਥ ਸਾਹਿਬ ਜੀ ਨੂੰ ਬਲੀਵ ਕਰਦੇ ਨੇ ਜੀ। ਸੰਪਰਕ Sikh family, Arora family and general caste only. Beautiful, well educated ਲੜਕੀ ਚਾਹੀਦੀ ਜੀ ਇਹਨਾਂ ਨੂੰ, working in I T sector, government job.
ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਰਾਧਾ ਸੁਆਮੀ ਅਰੋੜਾ ਕਾਸਟ ਹੈ ਜੀ ਇਹਨਾਂ ਦੀ, ਸਮਾਰਟ ਗਰਲ ਹੈ। ਸ਼ਾਰਟ ਟਰਮ ਡਿਵੋਰਸ ਹੋਇਆ ਪਿਆ ਜੀ ਇਹਨਾਂ ਦਾ, ਕੋਈ ਬੱਚਾ ਨਹੀਂ ਹੈ ਜੀ ਇਹਨਾਂ ਦਾ। ਬੋਰਨ ਹੈਗਾ ਜੀ ਉੱਨੀ ਸੌ ਸਤਾਸੀ ਦਾ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਐਸਸੀ IT ਕੀਤੀ ਹੋਈ ਜੀ ਇਹਨਾਂ ਨੇ, ਏਰੀਆ ਲੁਧਿਆਣਾ ਹੈ। ਸਿਬਲਿੰਗ ਇੱਕ ਬ੍ਰਦਰ ਹੈ ਜੀ, ਮੈਰਿਡ ਹੈ। ਬ੍ਰਦਰ ਦਾ ਕੰਮ ਹੈ ਜੀ private job in hosiery. Mother housewife ਨੇ ਜੀ, ਫਾਦਰ ਬਿਜ਼ਨਸਮੈਨ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ vegetarian handsome boy from Punjab only, S C caste, marriage bureau ਤੇ ਫੋਰਨਰਸ ਕਾਲ ਨਾ ਕਰਨ ਜੀ ਇਹਨਾਂ ਨੂੰ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਵਿਲੇਜ ਨਿਆਮੀਆ, ਡਿਸਟ੍ਰਿਕਟ ਮੋਹਾਲੀ। ਬੇਟਾ ਮੈਟ੍ਰਿਕ ਪਾਸ ਹੈ ਜੀ, ਕਾਸਟ ਰਾਮਦਾਸੀ ਸਿੱਖ ਹੈ, ਬਰਥ ਉੱਨੀ ਸੌ ਸਤਾਨਵੇਂ ਦਾ। ਜੌਬ ਕਰਦੇ ਨੇ ਜੀ ਸਵਰਾਜ ਫੈਕਟਰੀ ਵਿੱਚ ਸੱਤ ਸਾਲ ਤੋਂ। ਇਹਨਾਂ ਦੀ ਕੋਈ ਡਿਮਾਂਡ ਨਹੀਂ ਹੈ ਜੀ। ਲੜਕੀ ਇਹਨਾਂ ਨੂੰ ਘਰ ਸੰਭਾਲਣ ਵਾਲੀ ਚਾਹੀਦੀ ਹੈ ਜੀ, ਚਾਹੇ ਗਰੀਬ ਘਰ ਦੀ ਹੋਵੇ। ਨੰਬਰ ਦਿੱਤੇ ਗਏ ਹਨ ਜੀ, ਆਪ ਵਧੇਰੇ ਗੱਲਬਾਤ ਕਰਕੇ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨੇਮ ਸਿੰਘ, ਏਰੀਆ ਤਰਨਤਾਰਨ ਸਾਹਿਬ ਹੈ ਜੀ। ਡੇਟ ਆਫ ਬਰਥ ਉੱਨੀ ਸੌ ਅਠਾਨਵੇਂ ਹੈ। ਪੜ੍ਹਾਈ ਇਹਨਾਂ ਨੇ ਮਾਸਟਰ ਇਨ ਅਕਾਊਂਟਿੰਗ ਵਿੱਚ ਕੀਤੀ ਹੈ ਜੀ। ਇੱਕ ਸਿਸਟਰ ਹੈ, ਮੈਰਿਡ ਹੈ। ਕਾਸਟ ਜੱਟ ਹੈ ਜੀ, ਭੁੱਲਰ। ਹਾਈਟ ਛੇ ਫੀਟ ਹੈ ਜੀ। ਕਰੰਟਲੀ ਲਿਵਿੰਗ ਇਨ ਆਸਟ੍ਰੇਲੀਆ। ਬੇਟੇ ਦੀ ਪੀਆਰ ਫਾਈਲ ਲੱਗੀ ਹੋਈ ਹੈ ਜੀ, ਜਲਦੀ ਹੀ ਮਿਲ ਜਾਏਗੀ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੀ beautiful, tall, educated girl from Jatt Sikh family with similar family background। ਕੁੜੀ ਦੀ ਉਮਰ ਵੀਹ ਤੋਂ ਪੱਚੀ ਸਾਲ ਤੱਕ ਹੋਵੇ ਜੀ, ਹਾਈਟ ਪੰਜ ਫੁੱਟ ਛੇ ਇੰਚ ਤੋਂ ਘੱਟ ਨਾ ਹੋਵੇ, ਵਧੀਆ ਪਰਿਵਾਰ ਹੋਵੇ ਜੀ। ਰਿਸ਼ਤਾ ਨੋਟ ਕਰੋ ਜੀ, ਬੇਟੀ ਦਾ ਹੈ ਜੀ। ਰਾਧਾ ਸੁਆਮੀ ਅਰੋੜਾ ਕਾਸਟ ਹੈ ਜੀ ਇਹਨਾਂ ਦੀ, ਸਮਾਰਟ ਗਰਲ ਹੈ। ਸ਼ਾਰਟ ਟਰਮ ਡਿਵੋਰਸ ਹੋਇਆ ਪਿਆ ਜੀ ਇਹਨਾਂ ਦਾ, ਕੋਈ ਬੱਚਾ ਨਹੀਂ ਹੈ ਜੀ ਇਹਨਾਂ ਦਾ। ਬੋਰਨ ਹੈਗਾ ਜੀ ਉੱਨੀ ਸੌ ਸਤਾਸੀ ਦਾ, ਹਾਈਟ ਪੰਜ ਫੁੱਟ ਚਾਰ ਇੰਚ ਹੈ ਜੀ। ਕੁਆਲੀਫਿਕੇਸ਼ਨ ਬੀਐਸਸੀ IT ਕੀਤੀ ਹੋਈ ਜੀ ਇਹਨਾਂ ਨੇ, ਏਰੀਆ ਲੁਧਿਆਣਾ ਹੈ। ਸਿਬਲਿੰਗ ਇੱਕ ਬ੍ਰਦਰ ਹੈ ਜੀ, ਮੈਰਿਡ ਹੈ। ਬ੍ਰਦਰ ਦਾ ਕੰਮ ਹੈ ਜੀ private job in hosiery. Mother housewife ਨੇ ਜੀ, ਫਾਦਰ ਬਿਜ਼ਨਸਮੈਨ ਨੇ। ਇਹਨਾਂ ਨੂੰ ਜ਼ਰੂਰਤ ਹੈ ਜੀ vegetarian handsome boy from Punjab only, S C caste, marriage bureau ਤੇ ਫੋਰਨਰਸ ਕਾਲ ਨਾ ਕਰਨ ਜੀ ਇਹਨਾਂ ਨੂੰ। ਮੋਬਾਈਲ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਬੇਟੇ ਦਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਜਨਮ ਇਹਨਾਂ ਦੇ ਜੀ ਇਕੱਤੀ ਸਾਲ ਦੇ ਨੇ। ਗਵਰਨਮੈਂਟ ਜੋਬ ਹੈ ਜੀ ਇਹਨਾਂ ਦੀ। ਕੱਦ ਛੇ ਫੁੱਟ ਹੈ। ਫੈਮਿਲੀ ਵਿੱਚ ਮੋਮ ਨੇ, ਡੈਡ ਨੇ, ਸਿਸਟਰ ਮੈਰਿਡ ਹੈ ਜੀ। ਏਰੀਆ ਬਠਿੰਡਾ ਹੈ ਇਹਨਾਂ ਦਾ। ਟੈਲੀਫੋਨ ਨੰਬਰ ਦਿੱਤਾ ਗਿਆ ਹੈ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ। ਕਾਸਟ ਰਾਮਗੜ੍ਹੀਆ ਸਿੱਖ ਹੈ ਜੀ। ਬੇਟੀ ਦਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕੀ ਹੈ ਜੀ, ਨਿਊਜ਼ੀਲੈਂਡ ਪੀਆਰ, ਜਨਮ ਉੱਨੀ ਸੌ ਬਾਨਵੇਂ ਦਾ ਹੈ ਜੀ। ਕੱਦ ਪੰਜ ਫੁੱਟ ਤਿੰਨ ਇੰਚ ਹੈ। ਲੜਕੀ ਅਨਮੈਰਿਡ ਹੈ। ਸਟੱਡੀ ਇਹਨਾਂ ਨੇ ਪਲੱਸ ਟੂ ਕੀਤੀ ਹੈ ਜੀ ਨਾਨ ਮੈਡੀਕਲ ਵਿੱਚ। ਲਾ ਦੀ ਡਿਗਰੀ ਨਿਊਜ਼ੀਲੈਂਡ ਤੋਂ ਕੀਤੀ ਹੋਈ ਹੈ ਜੀ। ਤਿੰਨ ਭਰਾ ਨੇ ਜੀ। ਏਰੀਆ ਇਹਨਾਂ ਦਾ ਦੁਆਬਾ ਹੈ। ਮੰਗ ਸਿਰਫ ਇਹਨਾਂ ਨੂੰ ਇਹ ਹੈ ਕਿ ਖਾਨਦਾਨੀ ਅਤੇ ਵੈਸ਼ਨੋ ਪਰਿਵਾਰ ਹੋਵੇ, ਲੜਕੇ ਦੀ ਉਮਰ ਸਤਾਈ ਤੋਂ ਬੱਤੀ ਸਾਲ ਤੱਕ ਹੋਵੇ, ਲੜਕਾ ਸੋਹਣਾ ਤੇ ਸਮਾਰਟ ਹੋਵੇ। ਸਿਰਫ ਜੱਟ ਸਿੱਖ ਹੀ ਸੰਪਰਕ ਕਰਨ।
ਮੈਰਿਜ ਬਿਊਰੋ ਵਾਲੇ ਤੇ ਤਲਾਕਸ਼ੁਦਾ ਫੋਨ ਨਾ ਕਰਨ ਜੀ। ਨਿਊਜ਼ੀਲੈਂਡ ਨੂੰ ਪਹਿਲ ਹੈ ਜੀ। ਕੈਨੇਡਾ, ਆਸਟ੍ਰੇਲੀਆ, ਯੂ ਐਸ ਏ ਵੀ ਵਿਚਾਰ ਅਧੀਨ ਨੇ ਜੀ। ਮੁੰਡਾ ਐਜੂਕੇਟਿਡ ਹੋਵੇ। ਟੈਲੀਫੋਨ ਨੰਬਰ ਦਿੱਤਾ ਗਿਆ ਜੀ, ਆਪ ਵਧੇਰੇ ਜਾਣਕਾਰੀ ਲੈ ਸਕਦੇ ਹੋ।